ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ, ਆ ਗਈ ਆ?
ਬੈਠੇ ਜੀ? ਹਾਂਜੀ।
ਆਹੋ, ਬਹਿ ਜਾ।
ਹੋਰ ਸਿਹਤ ਦਾ ਸੁਣਾਓ, ਠੀਕ ਆ?
ਹਾਂ, ਸਭ ਠੀਕ ਠਾਕ ਆ। ਤੇ ਕਿਸ ਤਰ੍ਹਾਂ ਆਈ ਹੁਣ ਤੂੰ?
ਅੱਛਾ। ਲਵਲੀ ਲਿਆਇਆ ਕੇ ਕਹਿਣ ਡਿਆ ਸੀ, ਮੰਮੀ ਕਹਿਣ ਡਈ ਸੀ ਜਾ ਕੇ ਲੈ ਕੇ ਆ।
ਮੈਂ ਤਾਂ ਆਖਿਆ ਸੀ ਲੈ ਮੈਂ ਕੀ ਤਾਂ ਗਿਆ ਕਿ ਨਹੀਂ ਗਿਆ।
ਨਹੀਂ ਨਹੀਂ ਗਿਆ ਸੀਗਾ।
ਹੈਂ, ਅੱਛਾ।
ਤੇ ਆਉਣਾ ਤੇ ਹੈ, ਤੁਹਾਨੂੰ ਪਤਾ ਹੁਣ ਘਰ ਦਾ ਸਰਦਾ ਨਹੀਂਗਾ।
ਪਤਾ ਹੁਣ ਤੁਹਾਡੇ ਤੋਂ ਬਗੈਰ ਕੰਮ ਵੀ ਇੱਥੇ ਕੌਣ ਕਰੇ?
ਆਹੋ ਇਹ ਤਾਂ ਗੱਲ ਹੈ ਵਾ।
ਹੋਰ ਮੈਂ ਕਰਦੀ ਫਿਰਾਂ ਤੇ ਲੱਤਾਂ ਬਣਾ ਕੇ ਬਹਿ ਜਾ।
ਨਹੀਂ ਨਹੀਂ ਸਹੀ ਗੱਲ ਵਾ।
ਹਾਂ।
ਤੇ ਦਵਾਈ ਦਵਾਈ ਲਿਆਂਦੀ ਆ?
ਦਵਾਈ ਤਾਂ ਆਂਦੀ ਕਿੰਨੇ ਦਿਨਾਂ ਦੀ, ਅਜੇ ਉਹ ਨਹੀਂ ਖਤਮ ਹੋਈ ਤੇ।
ਆ ਹੁਣ ਵਿਆਹ ਤਾਂ ਆ ਗਿਆ, ਦਿਨ ਤੇ ਰਹਿ ਗਏ ਆ ਦੋ।
ਸੱਜੇ ਭਾ ਨਾਲ ਸੱਜੇ ਭਾ ਨਹੀਂ ਨਾ ਹੁਣ ਫਿਰ।
ਆਹੋ।
ਅੱਛਾ, ਤੇ ਹੁਣ ਤੇ ਕੀ ਕਰਨਾ ਕੀ ਹੁਣ ਦੱਸ। ਹੂੰ।
ਕਰਨਾ ਕੱਪੜੇ ਤੇ ਸੀਪ ਗਏ, ਮੈਂ ਕੀਤਾ ਸੀ ਉਹਨੂੰ ਫੋਨ।
ਅੱਛਾ।
ਕਹਿੰਦੀ ਬਣ ਗਏ ਕੱਪੜੇ ਤੁਹਾਡੇ, ਹੁਣ ਮੈਂ ਤਾਂ ਲਵਲੀ ਜਾਵਾਂਗੇ ਕੱਲ ਨੂੰ ਤੇ ਲੈ ਆਵਾਂਗੇ।
ਆਹ ਸਵਾਈ ਦੇ ਕੇ ਤੇ ਲੈ ਆਓ।
ਆਹੋ, ਤੇ ਜਿਹੜਾ ਲਾਉਣ ਪਾਉਣ ਵਾਲਾ ਸਮਾਨ ਵਾ ਉਹ ਵੀ ਕੱਲ ਨੂੰ ਜਾ ਕੇ ਲੈ ਆਵਾਂਗੇ।
ਠੀਕ ਆ। ਆਹ।
ਮੇਰਾ ਪਹਿਲਾਂ ਇਰਾਦਾ ਸੀ ਵੀ ਜਿੱਦਣ ਗਈ ਕੱਪੜੇ ਲੈਣ ਉਦਣ ਲੈ ਆਵਾਂ, ਤੇ ਉਦਣ ਫੇਰ ਹਨੇਰਾ ਜਿਹਾ ਹੋ ਗਿਆ।
ਅੱਛਾ, ਠੀਕ ਆ।
ਤੇ ਮੈਂ ਕਿਹਾ ਚੱਲ ਕੋਈ ਨੀ, ਉਹ ਤਾਂ ਘੜੀ ਦਾ ਕੰਮ ਵਾ।
ਚਲੋ ਹੁਣ ਲੈ ਆਇਓ।
ਆਹ ਦੋਵੇਂ ਜਾਣੇ ਚੱਲ ਜਾਂਗੇ ਸਵੇਰੇ ਤੇ ਲੈ ਆਵਾਂਗੇ।
ਆਹੋ, ਉਥੋਂ ਕਿੱਟ ਅਗਲੇ ਝੱਟ ਪੱਟ ਬਣਵਾ ਦਿੰਦੇ ਨੇ ਏਡੀ ਐ ਉਹ ਦਿਲ ਵਈ।
ਉਹੀ ਗੱਲ ਵਾ ਨਾ। ਆਹ ਚੱਲ ਸਬਜ਼ੀ ਤਾਂ ਬਣ ਗਈ ਆ, ਆਟਾ ਵੀ ਗੁੱਝ ਹੀ ਗਿਆ ਤੇ ਫੁਲਕੇ ਲਾ ਕੇ ਨਾ ਮੰਮੀ ਨੂੰ ਤੇ ਲਵਲੀ ਨੂੰ ਵੀ ਖਵਾ ਲਾਂ। ਫੇਰ ਬਹਿ ਕੇ ਗੱਲਾਂ ਬਾਤਾਂ ਕਰਦੇ ਆ ਤੇ ਨਾਲੇ ਨਾ ਕਰਨ ਨੂੰ ਫੋਨ ਕਰਦੀ ਆ ਵੀ ਰੋਟੀ ਪਾਣੀ ਖਾਧਾ ਵਾ, ਗਏ ਵੀ ਹੈਗੇ ਜੋ ਉਹਨਾਂ ਦੇ ਘਰ ਕਿ ਨਹੀਂ ਗਏ। ਮੈਂ ਇੱਥੇ ਆ ਗਈ ਆ ਤਾਂ ਭਾਵੇਂ ਉਹਨਾਂ ਦੇ ਘਰ ਰੋਟੀ ਖਾਣ ਨਾ ਜਾਣ, ਭੁੱਖੇ ਰਹਿਣ। ਲਵਲੀ ਵੀ ਬਾਹਰ ਨੂੰ ਗਿਆ, ਅਜੇ ਤੱਕ ਆਇਆ ਹੀ ਨਹੀਂਗਾ। ਇਹਦੇ ਵਾਲੀ ਵੀ ਹੱਦ ਹੀ ਹੋਈ, ਇੰਨਾ ਨਹੀਂ ਪਤਾ ਵੀ ਘਰ ਸੌ ਸਮਾਨ ਲਿਆਉਣ ਵਾਲਾ ਵਾ, ਕੋਈ ਸਲਾਹ ਮਸ਼ਵਰਾ ਕਰਾਨਾ, ਭੱਜ ਗਿਆ ਬਾਹਰ ਨੂੰ। ਉੱਥੇ ਮੁੰਡਿਆਂ ਲਾਗੇ ਖਲੋਤਾ ਹੋਣਾ ਵਾ ਕਿਤੇ। ਮਾਤਾ ਸੱਚ ਹੀ ਖਿੱਚਦੀ ਆ ਵੀ ਇਹ ਨੀ ਉਹ ਘਰ ਖਲੋਂਦਾ ਆ, ਤੇ ਵਿਆਹ ਹੋਊ ਤੇ ਇਹਨੂੰ ਰੱਸਾ ਪੈਣਾ ਵਾ ਫੇਰ। ਵੇਖੀ ਸਹੀ, ਫਿਰ ਹਿੱਲਿਆ ਨਹੀਂ ਕਰਨਾ ਘਰੋਂ।
ਭੈਣ, ਮਾਮੇ ਹੁਣਾਂ ਨੂੰ ਫੋਨ ਕੀਤਾ ਸੀ ਮੈਂ।
ਅੱਛਾ, ਕੀ ਆਂਦੇ ਆ?
ਤੇ ਉਹਦਾ ਚੁੱਕ ਤੇ ਉਹਨਾਂ ਲਿਆ ਸੀ ਤੇ ਗੱਲਬਾਤ ਕੀਤੀ ਮਾਮੀ ਨਾਲ ਵੀ ਮਾਮੇ ਨਾਲ ਵੀ।
ਅੱਛਾ।
ਤੇ ਉਹ ਕਹਿਣ ਡੇ ਸੀ ਕੋਈ ਨਹੀਂ ਅਸੀਂ ਆ ਜਾਂਗੇ, ਤੇ ਪਰ ਫੇਰ ਵੀ ਨਾ ਇੱਕ ਵਾਰੀ ਤੂੰ ਕਰ ਲਾ ਤੇ ਜਾਂ ਮਾਤਾ ਦੀ ਗੱਲ ਕਰਾ ਦੀ। ਤੂੰ ਆਪ ਹੀ ਕਰ ਲਾ, ਮਾਤਾ ਕੋਲ ਕਿੱਥੇ ਗੱਲ ਹੋਣੀ ਆ।
ਚੱਲ ਤੂੰ ਲਾ ਕੇ ਦੇ ਹਾਂ ਮੈਨੂੰ।
ਉਹ ਆਹੋ ਫੇਰ ਕਹਿਣਗੇ ਵੀ ਨਿਆਣੇ ਕੋ ਕਰਾਤਾ ਤੇ ਆਪ ਕੀਤਾ ਨਹੀਂ।
ਚੱਲ ਕੋਈ ਨਹੀਂ, ਮੈਂ ਕਰ ਦਿੰਦੀ ਆ।
ਤੈਨੂੰ ਪਤਾ ਹੀ ਆ, ਸਿਆਣੇ ਬੰਦੇ ਕਰਦੇ ਹੀ ਹੁੰਦੇ ਆ। ਆ ਕਰਕੇ ਤੇ ਫਿਰ ਮੈਨੂੰ ਫੋਨ ਫੜਾ ਦੀ ਹੈਂ।
ਕੋਈ ਨਹੀਂ, ਫੜਾ ਦਿੰਦੀ।
ਆਹੋ।
ਹੈਲੋ, ਸਤਿ ਸ਼੍ਰੀ ਅਕਾਲ ਮਾਮਾ ਜੀ। ਹਾਂਜੀ, ਠੀਕ ਠਾਕ ਵਧੀਆ, ਤੁਸੀਂ ਸੁਣਾਓ?
ਨਹੀਂ, ਮੈਂ ਪਿੰਡ ਹੀ ਆਈ ਆ। ਆਹ ਲਵਲੀ ਜਾ ਕੇ ਲੈ ਆਇਆ ਸੀ ਮੈਨੂੰ। ਹੋਰ ਤੁਸੀਂ ਸੁਣਾਓ, ਪਰਿਵਾਰ ਠੀਕ ਆ? ਮਾਮੀ ਹੁਣੀ ਠੀਕ ਠਾਕ ਆ? ਅੱਛਾ ਅੱਛਾ। ਆਹੋ, ਮੈਂ ਵੀ ਫੋਨ ਤਾਂ ਕੀਤਾ ਸੀ ਵੀ ਹੁਣ ਨਾ ਸਤਾਈ ਤਰੀਕ ਨੂੰ ਟਾਈਮ ਨਾਲ ਆ ਜਾਇਓ। ਜਿੰਨਾ ਟਾਈਮ ਨਾਲ ਜਾਵਾਂਗੇ ਓਨਾ ਟਾਈਮ ਨਾਲ ਆਪਣੇ ਘਰ ਆਵਾਂਗੇ। ਮੇਰਾ ਇਰਾਦਾ ਸਾਢੇ ਕੁ ਦਸ ਵਜੇ ਘਰੋਂ ਤੁਰ ਪਈਏ। ਆਹੋ, ਕਿੰਨੇ ਕੁ ਜਾਣਾ ਜਾਣਾ ਵਾ, ਗਿਆਰਾਂ ਜਾਣੇ ਆਪਾਂ ਹੋਣਾ ਸਾਰਿਆਂ ਨੇ। ਆਹੋ, ਨਹੀਂ ਬਾਕੀ ਪ੍ਰੋਗਰਾਮ ਆਉਂਦਿਆਂ ਨੂੰ ਆਪਣੇ ਘਰ ਹਲਵਾਈ ਕਿਹਾ ਵਾ, ਸਾਰਾ ਘਰ ਕਰਨਗੇ ਅਰੇਂਜਮੈਂਟ। ਬਾਕੀ ਪ੍ਰਾਹੁਣੇ ਨੂੰ ਆਪਾਂ ਘਰ ਆਉਣ ਵੱਲੋਂ ਹੀ ਕਿਹਾ ਵਾ। ਦੋ ਢਾਈ ਵਜੇ ਦਾ ਟਾਈਮ ਦਿੱਤਾ ਸਾਰਿਆਂ ਨੂੰ ਵੀ ਓਨਾ ਚਿਰ ਨੂੰ ਅਸੀਂ ਫੇਰੇ ਕਰਕੇ ਲੈ ਆਵਾਂਗੇ ਤੇ ਤੁਸੀਂ ਸਾਰੇ ਸਾਡੇ ਆਉਂਦਿਆਂ ਨੂੰ ਘਰ ਹੋਇਓ। ਹਾਂਜੀ ਹਾਂਜੀ। ਨਹੀਂ, ਦੂਜਿਆਂ ਮਾਮਿਆਂ ਨੂੰ ਦੱਸਿਆ ਵਾ, ਉਹਨਾਂ ਨੂੰ ਇਹੋ ਗੱਲ ਹੀ ਕਹੀ ਆ ਵੀ ਜਾਣਾ ਅਸੀਂ ਘਰਦਿਆਂ ਘਰਦਿਆਂ ਨਹੀਂ ਆ ਤੇ ਬਾਕੀ ਸਾਰਾ ਪ੍ਰੋਗਰਾਮ ਜਿਹੜਾ ਉਹ ਘਰ ਵਾ ਆਪਣੇ। ਹਾਂਜੀ ਹਾਂਜੀ। ਨਹੀਂ ਨਹੀਂ, ਗੁੱਸਾ ਨਾ ਕਿਉਂ ਕਰਨਾ ਵਾ? ਆਹੋ, ਹੁਣ ਵੱਡੇ ਮਾਮੇ ਨੂੰ ਹੀ ਨਾਲ ਖੜਨਾ ਵਾ ਤੇ ਜੇ ਨਿੱਕਿਆਂ ਨੂੰ ਕਹਿ ਤਿਆ ਫਿਰ ਵੱਡਾ ਮਾਮਾ ਗੁੱਸੇ ਹੋ ਜਾਊਗਾ। ਆਹੋ ਠੀਕ ਆ। ਹਾਂ ਠੀਕ ਆ, ਮੰਮੀ ਵੀ ਬੈਠੇ ਆ। ਨਹੀਂ, ਲਿਆਂਦੀ ਦਵਾਈ ਦਵਾਈ, ਠੀਕ ਆ। ਅਜੇ ਵੀ ਠੀਕ ਨਹੀਂ ਹੋਣਾ, ਨੌ ਰਾਣੀ ਆਉਣੀ ਘਰ। ਆਹੋ, ਚਲੋ ਠੀਕ ਆ ਫਿਰ ਮਾਮਾ ਜੀ, ਆ ਜਾਇਓ ਟਾਈਮ ਨਾਲ। ਚੰਗਾ, ਸਤਿ ਸ੍ਰੀ ਅਕਾਲ। ਦੱਸ ਮਾਮੇ ਦੀ ਗੱਲ ਵੇਖ ਲਾ, ਇਹ ਨਿੱਕਿਆਂ ਮਾਮਿਆਂ ਨੂੰ ਵੀ ਕਹਿ ਦੇਣਾ ਸੀ, ਉਹ ਗੁੱਸਾ ਨਾ ਕਰ ਲੈਣ ਵੀ ਵੱਡੇ ਨੂੰ ਲੈ ਗਏ ਆ। ਹੁਣ ਤੂੰ ਵੱਡਾ ਵਾ ਤੇ ਤੈਨੂੰ ਹੀ ਕਹਿਣਾ ਵਾ, ਜੇ ਉਹਨਾਂ ਨੂੰ ਕਹਿ ਦਿੰਦੇ ਫਿਰ ਤੂੰ ਗੁੱਸਾ ਕਰ ਲੈਣਾ ਸੀ ਵੀ ਵੱਡੇ ਨੂੰ ਛੱਡ ਕੇ ਤੇ ਨਿੱਕਿਆਂ ਨੂੰ ਕਿਹਾ ਵਾ। ਹੱਦ ਹੀ ਹੋ ਗਈ ਆ ਲੋਕਾਂ ਵਾਲੀ, ਜੇ ਕਹੋ ਤਾਂ ਵੀ ਔਖੇ, ਨਾ ਕਹੋ ਤਾਂ ਵੀ ਔਖੇ। ਮੰਮੀ ਜੀ, ਆ ਨਾ ਮੈਂ ਵੀਰ ਵਾਸਤੇ ਬਣਾਈ ਆ ਛਾਪ, ਆਹ ਲਓ ਫੜੋ।
ਹਾਂਜੀ। ਅੱਛਾ। ਨਹੀਂ, ਫੜ ਤਾਂ ਮੈਂ ਲਊਂਗੀ, ਤੇ ਤੂੰ ਕਿਉਂ ਬਣਾਈ ਆ?
ਹਾਂ, ਤੇ ਆਹ ਵਾ ਪੰਜ ਹਜ਼ਾਰ ਰੁਪਈਆ, ਜਿੱਦਾਂ ਦੇ ਉਹਦਾ ਜੀ ਕਰੂ ਨਾ ਉਦਾਂ ਦੇ ਕੱਪੜੇ ਲੱਲੂਗਾ।
ਹੈਂ? ਅੱਛਾ। ਹਾਂ।
ਕਿਉਂ ਵੀ ਮੈਨੂੰ ਕੀ ਪਤਾ ਹੁਣ ਇਹਨੇ ਕਿੱਦਾਂ ਦੇ ਲੈਣੇ ਆ।
ਅੱਛਾ। ਨਹੀਂ ਪੁੱਤ, ਤੂੰ ਆਪਣੇ ਘਰ ਦਾ ਹਿਸਾਬ ਸੋਚ, ਜੋ ਅਸੀਂ ਦੇਵਾਂਗੇ ਤੈਨੂੰ ਆਪਣੇ ਵੱਲੋਂ ਹੀ ਦੇਵਾਂਗੇ, ਤੇ ਇਹ ਇੰਨਾ ਭਾਰ ਮੈਂ ਨਹੀਂ ਚੁੱਕਣ ਯੋਗ ਹੈਗੀ।
ਨਹੀਂ ਤੇ ਮੇਰੀ ਗੱਲ ਸੁਣੋ, ਹੁਣ ਕੱਲਾ ਕੱਲਾ ਵੀਰ ਵਾ, ਦੱਸ ਮੇਰਾ ਕੋਈ ਨੀ ਫਰਜ਼ ਬਣਦਾ ਵੀ ਮੈਂ ਵੀ ਕਰਾਂ?
ਕੋਈ ਗੱਲ ਹੀ ਨੀ ਗੀ, ਸਭ ਕੁਝ ਤੁਸੀਂ ਇੱਥੇ ਛੱਡ ਕੇ ਗਈਆਂ ਜੇ, ਕੋਈ ਲੈ ਕੇ ਨਹੀਂ ਗਈਆਂ। ਅੱਛਾ।
ਨਹੀਂ, ਮੈਨੂੰ ਨੀ ਚੰਗਾ ਲੱਗਦਾ, ਮੈਂ ਬਥੇਰਾ ਤੁਹਾਡੇ ਕੋਲ ਲੈਂਦੀ ਰਹੀ ਆ, ਤੁਸੀਂ ਇਹ ਰੱਖੋ।
ਨਹੀਂ ਲੈਂਦੇ ਨਹੀਂ, ਪਰ ਮੈਂ ਨਹੀਂ ਉਹ ਮੁੰਦਰੀ ਰੱਖਣੀ, ਇਹ ਤੂੰ ਲੈ ਲਾ।
ਕਿਉਂ ਰੱਖਣੀ ਕਿਉਂ ਨੀ ਗੀ?
ਜੋ ਮੇਥੋਂ ਸਰੂ ਬਣੂ ਮੈਂ ਤੈਨੂੰ ਦਊਂਗੀ, ਇਹ ਇਸ ਤਰ੍ਹਾਂ ਕੰਮ ਸੱਜਦਾ ਨਹੀਂ ਅੜੀਏ। ਹੂੰ।
ਮੈਨੂੰ ਇਹਨਾਂ ਗੁੱਸੇ ਹੋਣਾ ਵਾ, ਮੈਂ ਉਧਰ ਵਿਆਹ ਵਾਲੇ ਦਿਨ ਪਾ ਦੇਣੀ ਆ।
ਨਾ, ਨਹੀਂ ਨਹੀਂ ਕੋਈ ਨਹੀਂ ਨਹੀਂ ਕੋਈ ਗੁੱਸੇ ਨੀ ਗਾ ਹੋਣਾ ਤੇ ਨਾ ਮੈਂ ਲੈਣਾ ਵਾ ਕੁਛ, ਧੀਆਂ ਦਈਦਾ ਕਿ ਲਈਦਾ ਵਾ।
ਨਹੀਂ ਚੰਗੇ ਨਹੀਂ ਲੱਗੀਦਾ ਏਦਾਂ।
ਹਾਂ।
ਹਾਏ, ਕੱਪੜਿਆਂ ਵਾਸਤੇ ਤੇ ਮੈਂ ਪੈਸੇ ਦੇਣੇ ਹੀ ਆ ਨਾ, ਦੱਸ।
ਤੇ ਕੱਪੜੇ ਅੱਗੇ ਵੀ ਜਿਹੜੇ ਬਣੇ ਆ ਤੁਹਾਡੇ ਇੱਥੇ ਕੋਈ ਕੁਛ ਨਹੀਂ ਹੈਗਾ, ਸਭ ਕੁਝ ਤੁਹਾਡੇ ਜੋਗਾ ਹੀ ਆ।
ਮੁੜ ਕੇ ਕੱਲ ਨੂੰ ਲਵਲੀ ਕਹੂਗਾ।
ਆਪਣੇ ਘਰ ਦਾ ਟਾਈਮ ਪਾਸ ਕਰ। ਹੂੰ ਹੂੰ।
ਉਹ ਤਾਂ ਤੁਹਾਡੀ ਗੱਲ ਠੀਕ ਆ, ਲਵਲੀ ਕੀ ਸੋਚੂਗਾ, ਮੇਰੀ ਵੱਡੀ ਭੈਣ ਵਾ, ਹੱਥ ਲਮਕਾ ਕੇ ਆ ਗਈ ਸੀ।
ਨਹੀਂ ਕੋਈ ਗੱਲ ਨਹੀਂ, ਲਵਲੀ ਆਪਣਾ ਹੀ ਆ, ਉਹ ਕਿਹੜਾ ਬੇਗਾਨਾ ਵਾ, ਉਹ ਭੈਣਾਂ ਦੇ ਘਰ ਦਾ ਉਹਨੂੰ ਪਤਾ ਸਭ ਕੁਛ। ਤੂੰ ਰੱਖ ਲਾ।
ਮੈਂ ਤਾਂ ਨਹੀਂ ਹਾਂ ਵੀ
ਨਹੀਂ ਨਹੀਂ ਕੁਛ ਨਹੀਂ ਵਧਾਈ ਵੇ। ਆਵੇ ਭੈਣ ਤੇਰੀ ਕੀ ਡਈ ਉਹ ਕਰਨ।
ਕੀ ਗੱਲ ਹੋਈ ਆ?
ਹੁਣਾ ਕੀ ਆ, ਆ ਛਾਪ ਬਣਾਈ ਤੇਰੇ ਵਾਸਤੇ
ਉਹ ਆ ਬੜਾ ਹੀ ਕੁਛ ਲੈ ਕੇ ਆਈ ਆ, ਆਪਣੇ ਘਰ ਨਹੀਂ ਸੋਚਿਆ ਇਹਨੇ।
ਲੈ ਇਹ ਕਰਨ ਖੇਚਲ ਕੀਤੀ ਆ?
ਤੇ ਆ ਪੰਜ ਹਜ਼ਾਰ ਰੁਪਈਆ ਤੇਰੇ ਕੱਪੜਿਆਂ ਦਾ।
ਉਹ ਭੈਣ ਅਸੀਂ ਨੀ ਗਾ ਕੁਛ ਵੀ ਰੱਖਣਾ, ਸਭ ਕੁਝ ਤੇਰਾ ਹੀ ਆ ਇੱਥੇ।
ਕਿਉਂ ਨਹੀਂ ਰੱਖਣਾ? ਦੱਸ ਮੇਰੀ ਗੱਲ ਸੁਣ, ਸਭ ਕੁਝ ਤੇ ਮੇਰਾ ਹੈ ਵਾ, ਮੈਂ ਕਦੋਂ ਆਨੀ ਵੀ ਮੇਰਾ ਨਹੀਂ ਆ? ਆ ਤੇਰੇ ਭਾਜੀ ਨੇ ਮੈਨੂੰ ਦੇ ਕੇ ਘੱਲਿਆ ਵਾ ਵੀ ਇਹ ਛਾਪ ਪਾ ਕੇ ਆਵੀਂ ਭਰਾ ਆਪਣੇ ਨੂੰ।
ਉਹ ਚੱਲ ਕੋਈ ਗੱਲ ਨਹੀਂ, ਭਾਜੀ ਨੇ ਘੱਲਿਆ ਵਾ ਨਾ ਤੇ ਤੁਸੀਂ ਇਦਾਂ ਹੀ ਲੈ ਜਾਓ ਇਹਨੂੰ, ਤੁਸੀਂ ਕਿਉਂ ਉਹਨਾਂ ਨਹੀਂ ਆ ਰੱਖੀ?
ਉਹਨੇ ਘੱਲਿਆ ਵਾ ਨਾ ਤੇ ਇੱਥੇ ਆ ਗਿਆ ਵਾ, ਅਸੀਂ ਲੱਲਿਆ ਵਾ, ਤੇ ਤੂੰ ਇਹ ਹੁਣ ਮਾਲ ਜਿਹੜਾ ਆਪਣੇ ਕੋਲ ਰੱਖ।
ਆਹ
ਇਹ ਕਿੱਦਾਂ ਦੀ ਗੱਲ ਹੋਈ?
ਉਹ ਚੱਲ ਜੇ ਤੂੰ ਬਹੁਤੀ ਜਿੱਦ ਕਰਨੀ ਆ ਤੇ ਮੈਨੂੰ ਰੁਪਈਆ ਪੰਜ ਸੌ ਵਿੱਚ ਦੇ ਦੇ, ਮੈਂ ਨੀ ਗਾ ਪੈਸੇ ਵੀ ਰੱਖਣੇ ਤੇ ਨਾ
ਨਹੀਂ ਨਹੀਂ ਵੀਰ ਨਹੀਂ। ਹਾਂ ਬਸ ਠੀਕ ਵਾ, ਹਾਂ।
ਮੇਰੀ ਗੱਲ ਸੁਣ, ਫਿਰ ਤੂੰ ਆ ਕੱਪੜਿਆਂ ਵਾਲੇ ਪੈਸੇ ਫੜ ਲਾ।
ਛਾਪ ਹੀ ਰੱਖਣੀ ਆ।
ਨਹੀਂ ਨਹੀਂ ਨਾ।
ਨਹੀਂ ਕੱਪੜਿਆਂ ਵਾਲੇ ਵੀ ਨਹੀਂ ਮੈਂ ਰੱਖਣੇ, ਤੂੰ ਆ ਬਾਕੀ ਲੈ ਜਾ ਘਰ ਨੂੰ।
ਆਹ ਵੀ ਰੱਖ ਲਿਆ ਅਸੀਂ।
ਆਹੋ ਤੂੰ ਕਹਿ ਦੀ ਵੀ ਉਹਨਾਂ ਨੇ ਨਹੀਂ ਰੱਖੇ, ਕੋਈ ਨਹੀਂ ਮੈਂ ਭਾਜੀ ਨੂੰ ਫੋਨ ਕਰ ਲੂੰਗਾ ਆਪੇ।
ਜੋ ਕੁਛ ਰੱਖਣਾ ਈ। ਨੇ ਆਖੀ ਪਹਿਲਾਂ ਲੱਲੇ ਨੇ ਪੈਸੇ ਵਿੱਚੋਂ।
ਆਹੋ
ਮੈਨੂੰ ਉਹਨਾਂ ਗੁੱਸੇ ਹੋਣਾ ਵਾ ਵੀ ਤੈਨੂੰ
ਨਹੀਂ ਗੁੱਸੇ ਨਹੀਂ
ਉਹ ਐਵੇਂ ਇੰਨੀ ਖੇਚਲ
ਜਦੋਂ ਮੈਂ ਦੇ ਕੇ ਘੱਲਿਆ ਸੀ।
ਗੁੱਸੇ ਹੁੰਦੇ, ਨਹੀਂ ਹੁੰਦੇ।
ਕਰਕੇ ਤੂੰ ਛਾਪ ਬਣਾਈ ਆ।
ਤੇ ਫੇਰ ਕੀ ਆ, ਦਿਨਾਂ ਵਾਰਾਂ ਤੇ ਇਹੋ ਜਿਹੀਆਂ ਚੀਜ਼ਾਂ ਪਾਉਣੀਆਂ ਹੁੰਦੀਆਂ ਵਾ।
ਨੀ ਸ਼ਦੈਣੇ ਤੂੰ ਆਪਣੇ ਘਰ ਵੱਲ ਨਹੀਂ ਵੇਖਣਾ ਹੈਂ।
ਉਹ ਕੋਈ ਗੱਲ ਨਹੀਂ। ਆਹੋ ਇੱਥੇ ਥੋੜੀਆਂ ਛਾਪਾਂ ਪਈਆਂ ਵਾ ਅੱਗੇ।
ਆਹ ਕੋਈ ਗੱਲ ਹੀ ਨਹੀਂ, ਗਾੜੀ ਗਾੜੀ ਬੜੇ ਵਿਹਾਰੇ ਆਉਂਦੇ ਹੁੰਦੇ ਆ ਧੀਆਂ ਪੁੱਤਾਂ ਦੇ।
ਤੂੰ ਲੈ ਜਾ ਤੂੰ ਪਿੰਡ ਨੂੰ, ਕੋਈ ਗੱਲ ਨਹੀਂ ਆ ਮੈਂ ਰੁਪਈਆ ਪੰਜ ਸੌ ਲੈ ਲਿਆ ਵਾ।
ਫੇਰ ਲੈ ਲਾਂਗੇ ਆਹੋ, ਤੂੰ ਲੈ ਜਾ।
ਚਲੋ ਠੀਕ ਆ ਫਿਰ।
ਠੀਕ ਹੈ। ਆ ਲੈ ਪੁੱਤ ਪਾ ਕਿਤੇ ਸੈੱਟ।
ਅ, ਕੋਈ ਨਹੀਂ ਮੰਮੀ ਜੀ, ਮੈਂ ਪਾ ਲੈਣੀ ਆ ਬਾਅਦ ਚ।
ਹੈਂ?
ਬਾਅਦ ਚ ਪਾ ਲੈਣੀ, ਕੋਈ ਨਹੀਂ।
ਹੁਣ ਨਹੀਂ ਪਾਉਣਾ?
ਹਾਂਜੀ, ਕੋਈ ਨਹੀਂ, ਪਾ ਦੂੰਗੀ, ਰੱਖ ਲਓ ਤੁਸੀਂ ਹਾਲੇ ਆਪਣੇ ਕੋਲ ਹੀ।
ਨਹੀਂ ਤੂੰ ਆਪਣੇ ਕੋਲ ਪਾ ਕੇ ਘਰ ਵਿੱਚ ਹੈਂ ਪਾ।
ਕੋਈ ਨਹੀਂ, ਜਦੋਂ ਮੈਂ ਤਿਆਰ ਹੋਊਂਗੀ ਨਾ।
ਤਾਂ ਕੰਨਾਂ ਨੂੰ ਹੀ ਪਾਉਣਾ ਨਾ ਜੋ ਤੂੰ ਪਾ ਲਾ ਹਨਾ।
ਹਾਂਜੀ।
ਠੀਕ ਹੈ, ਸੋਹਣਾ ਵਾ।
ਮੈਂ ਤੇ ਕਹਿੰਦੀ ਸੀ ਵੀ ਤੁਸੀਂ ਆਪਣੇ ਕੋਲ ਰੱਖ ਲੈਂਦੇ ਹਲੇ।
ਕੋਈ ਗੱਲ ਨਹੀਂ ਗੀ, ਤੂੰ ਰੱਖ, ਤੂੰ ਕਿਹੜੀ ਪਿਓ ਪਰੀ, ਤੂੰ ਆਪਣੀ ਹੈ ਨਹੁੰ ਧੀ, ਕੋਈ ਗੱਲ ਨਹੀਂ ਗੀ। ਜਾਂ ਕਾਂਟੇ ਆ ਤੇ ਇਹ ਵੀ ਪਾਉਣੇ ਆ ਤੇ ਤੂੰ ਇਹ ਵੀ ਪਾ ਲਾ ਹੁਣ। ਹੂੰ।
ਹਾਂਜੀ, ਨਹੀਂ ਕੋਈ ਨਹੀਂ, ਪਾ ਲੂੰਗੀ ਬਾਅਦ ਵਿੱਚ।
ਅੱਛਾ ਠੀਕ ਹੈ।
ਹਾਂਜੀ।
ਉਹ ਤਾਂ ਸੋਹਣਾ ਵਾ ਨਾ।
ਹਾਂਜੀ, ਨਹੀਂ ਅੰਮੀ ਜੀ, ਬਹੁਤ ਸੋਹਣਾ ਆ।
ਅੱਛਾ।
ਹਾਂਜੀ।
ਤੁਸੀਂ ਮਾਵਾਂ ਧੀਆਂ ਕੀ ਸਲਾਹ ਕਰੀ ਜਾਣ ਡਈਆਂ ਜੇ?
ਆ ਲੈ ਪੁੱਤ ਵੇਖ ਲੈ।
ਆਜੋ ਦੀਦੀ।
ਅਸੀਂ ਭੈਣਾ ਜੋ ਤੁਸੀਂ ਬਣਾ ਕੇ ਲਿਆਏ ਹੋ ਭੈਣ ਭਰਾ, ਅਸੀਂ ਉਹ ਵੇਖਦੇ ਆ।
ਆਹੋ ਰੁਪਿੰਦਰ, ਵੱਡਾ ਸੈੱਟ ਜਦੋਂ ਕਿਤੇ ਗਈ ਆਈ ਨਾ ਤੇ ਫੇਰ ਪਾ ਲਿਆ, ਤੇ ਆਹ ਜਿਹੜਾ ਸੈੱਟ ਵਾ ਨਾ ਇਹ ਘਰੇ ਪਾ ਕੇ ਰੱਖਿਆ ਕਰੀ।
ਹਾਂਜੀ। ਹਾਂਜੀ। ਕੋਈ ਗੱਲ ਨਹੀਂ ਦੀਦੀ, ਪਾ ਲਿਆ ਕਰੂੰਗੀ।
ਪਤਾ ਕੀ, ਬਹੁ ਬਹੁ ਕੋਈ ਭੈਣ ਭਰਾ ਜਾਂਦਾ ਵਾ ਫੇਰ ਨਾ ਸੁੰਨੇ ਕੰਨ ਕੁੰਨ ਹੋਣ ਤੇ ਬੁਰਾ ਲੱਗਦਾ ਬੰਦਾ।
ਹਾਂਜੀ।
ਕਹਿਣਾ ਵੀ ਕੁਛ ਨਹੀਂ ਪਾਇਆ ਸਹੁਰਿਆਂ ਨੇ।
ਨਹੀਂ ਕੋਈ ਨਹੀਂ ਦੀਦੀ, ਉਦਾਂ ਮੈਂ ਨਾ ਆਹ ਵਾਲੇ ਪਾਏ ਆ ਘਰੇ ਤੇ ਕੋਈ ਗੱਲ ਨਹੀਂ, ਸਵੇਰ ਤੋਂ ਪਾ ਲਿਆ ਕਰੂੰਗੀ ਇਹੀ।
ਹਾਂ, ਤੇ ਬਾਕੀ ਮੇਰੀ ਭੈਣ ਮੇਰੀ ਗੱਲ ਸੁਣ, ਜਿੱਥੋਂ ਕੋਈ ਕੰਮ ਦਾ ਨਾ ਪਤਾ ਲੱਗੇ ਤੂੰ ਮੰਮੀ ਨੂੰ ਹੌਲੀ ਨਾ ਪੁੱਛ ਲੈਣਾ ਵਾ ਵੀ ਮੰਮੀ ਜੀ ਇਹ ਕੰਮ ਕਿੱਦਾਂ ਕਰਨਾ ਵਾ।
ਹਾਂਜੀ।
ਹੁਣ ਤੁਸੀਂ ਦੋਵੇਂ ਜਾਣੀਆਂ ਜੇ ਕੰਮ ਕਰਨ ਵਾਲੀਆਂ, ਤੇ ਮੰਮੀ ਤਾਂ ਠੀਕ ਨੀ ਗੀ ਰਹਿੰਦੀ, ਦਵਾਈ ਦਵਾਈ ਖਾ ਕੇ ਤੇ ਫੇਰ ਹੀ ਆ।
ਹਾਂਜੀ। ਹਾਂਜੀ, ਨਹੀਂ ਮੈਨੂੰ ਦੱਸਿਆ ਸੀ ਇਹਨਾਂ ਨੇ।
ਅਭੀ ਮੈਂ ਤਾਂ ਹੈ ਹੀ ਇਹਨਾਂ ਗੋਚਰੀ ਆ।
ਬਸ ਬਸ ਤੁਸੀਂ ਦੋਵਾਂ ਜਾਣਿਆਂ ਨੇ ਵੇਖਣਾ ਵਾ।
ਠੀਕ ਆ ਦੀਦੀ, ਕੋਈ ਗੱਲ ਨਹੀਂ।
ਤੇ ਬਾਕੀ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤੂੰ ਮੰਮੀ ਨੂੰ ਕਹਿਣਾ, ਆਪੇ ਲਵਲੀ ਨੂੰ ਕਹੂ ਤੇ ਤੈਨੂੰ ਲਿਆ ਕੇ ਦਊ ਉਸੇ ਵੇਲੇ।
ਹਾਂਜੀ ਠੀਕ ਆ, ਕੋਈ ਨਹੀਂ।
ਠੀਕ ਆ ਨਾ?
ਹਾਂਜੀ ਦੀਦੀ।
ਤੇ ਰੋਟੀ ਪਕਾਈ ਗਰਮ ਗਰਮ, ਨਾਲ ਮਾਤਾ ਨੂੰ ਖਵਾਲੀ, ਨਾਲ ਆਪ ਖਾਧੀ ਤੇ ਚੱਲ।
ਹਾਂਜੀ।
ਕੰਮ ਕਿੰਨਾ ਕਾ, ਤਿੰਨੇ ਜਾਣੇ ਜੇ ਤੁਸੀਂ, ਤੇ ਚੱਲ ਕਰਕੇ ਟਾਈਮ ਨਾਲ ਆਪਣਾ ਤਿਆਰ ਤਿਊਰ ਹੋ ਕੇ ਤੇ ਐ ਟਿਪ ਟੌਪ ਰਹਿਣਾ ਵਾ।
ਹਾਂਜੀ। ਨਹੀਂ ਨਹੀਂ ਦੀਦੀ, ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿੰਦੇ ਉਦਾਂ ਹੀ ਹੋਊਗਾ।
ਠੀਕ ਆ ਨਾ?
ਹਾਂਜੀ।
ਲਾਗੇ ਛਾਗੇ ਪਤਾ ਲੱਗੇ ਵੀ ਉਹਨਾਂ ਦੀ ਵਹੁਟੀ ਐ ਰਹਿੰਦੀ, ਕੰਮ ਵੀ ਟਾਈਮ ਨਾਲ ਕਰ ਲੈਂਦੀ ਆ ਤੇ ਤਿਆਰ ਬਿਆਰ ਹੋ ਕੇ ਰਹਿੰਦੀ ਆ। ਠੀਕ ਆ ਨਾ?
ਹਾਂਜੀ ਹਾਂਜੀ।
ਇਹ ਨੀ ਵੀ ਰੁਲੀ ਜੀ ਰਹਿਣਾ ਵਾ।
ਜਿਹੜਾ ਕੋਈ ਆਵੇ ਜਾਵੇ ਚਾਹ ਪਾਣੀ ਪੂਰਾ ਉਹਨੂੰ ਪੁੱਛਣਾ, ਇਹ ਨਹੀਂ ਗੱਲ ਕੋਈ ਵੀ
ਨਹੀਂ ਨਹੀਂ।
ਹਾਂ
ਆ ਮੇਰੀ ਸੱਸ ਹੀ ਆਖੇ ਮੈਂ ਫੇਰ ਪਿਆਲਾ।
ਹਾਂ,
ਹਾਂਜੀ ਹਾਂਜੀ।
ਹਾਂ।
ਤੇ ਆ ਲੈ ਰੱਖ ਲਾ ਤੂੰ ਸਮਾਨ ਸਾਂਭ ਲਾ।
ਦੀਦੀ ਮੈਂ ਸੋ ਕਹਿੰਦੀ ਸੀ ਕਿ ਚੱਲ ਮੰਮੀ ਰੱਖ ਲੈਂਦੇ ਤੇ ਕੋਈ ਨੀ, ਜਦੋਂ ਮੈਂ ਪਾਉਣਾ ਫਿਰ ਲੈ ਲੂੰਗੀ।
ਮੰਮੀ ਦਾ ਨੀ ਚੇਤਾ ਹੈਗਾ, ਮੰਮੀ ਨੇ ਸਮਾਨ ਹੀ ਕਿੱਥੋਂ ਸਾਂਭਣਾ ਵਾ?
ਮੈਂ ਰੱਖਣਾ ਕਿਤੇ ਲੱਭਣਾ ਕਿਤੇ ਆ ਹਨਾ।
ਹਾਂ, ਉਹਦਾ ਨੀ ਹੁਣ ਚੇਤਾ ਹੈਗਾ, ਤੂੰ ਸਮਾਨ ਆਪਣਾ ਆਪ ਹੀ ਸਾਂਭ, ਤੂੰ ਪਾਉਣਾ ਵਾ, ਫਿਰ ਤੂੰ ਮੰਮੀ ਕੋ ਮੰਗਦੀ ਰਹੇਂਗੀ, ਉਹਨੂੰ ਲੱਭਣਾ ਨਹੀਂਗਾ।
ਨਾ।
ਹਾਂਜੀ। ਕੋਈ ਨਹੀਂ, ਮੈਂ ਰੱਖ ਲੈਣੀ, ਕੋਈ ਨਹੀਂ।
ਤੇ ਤੂੰ ਆਪਣੇ ਕੋਲ ਰੱਖ, ਕੋਈ ਗੱਲ ਨੀ। ਹਾਂ,
ਅੱਜ ਵੀ ਤੁਹਾਡੇ ਕੋਲ ਆਉਣਾ ਤੇ ਭਲਕੇ ਵੀ ਤੁਹਾਡੇ ਕੋਲ ਆਉਣਾ, ਰੱਖਣਾ ਤਾਂ ਹੀ ਜਿੱਥੇ
ਬਸ ਬਸ,
ਹਾਂਜੀ ਹਾਂਜੀ।
ਮਰਜ਼ੀ ਰੱਖ ਲਓ।
ਚੱਲ ਬਹੁ, ਮੈਂ ਵੀ ਨਾ ਰੋਟੀ ਰਾਟੀ ਵੇਖਾਂ ਹੁਣ।
ਠੀਕ ਹੈ ਦੀਦੀ।
ਰੁਪਿੰਦਰ ਫਿਰ ਕਿੱਦਾਂ ਦਾ ਲੱਗਾ ਸੁਭਾਅ ਭੈਣ ਦਾ?
ਹਾਂਜੀ ਵਧੀਆ, ਸਾਰਿਆਂ ਦਾ ਸੁਭਾਅ ਹੀ।
ਹੂੰ।
ਹਾਂਜੀ ਵਧੀਆ।
ਉਹ ਮਾਤਾ ਵੀ ਵਿਚਾਰੀ ਬਿਮਾਰ ਸ਼ਿਮਾਰ ਰਹਿੰਦੀ ਹੈ, ਚੱਲ ਇਹ ਆ ਵੀ ਉਹਦੀ ਸੇਵਾ ਪਾਣੀ ਕਰੀ ਹੁਣ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ।
ਵਿਆਹ ਦਾ ਤੈਨੂੰ ਪਤਾ ਹੀ ਆ, ਮਹਾਂ ਸਿਰੇ ਚੜਿਆ ਵਾ।
ਹੂੰ।
ਕਦੀ ਕਿਸੇ ਦੀ ਸਲਾਹ ਲੈ, ਕਦੀ ਕਿਸੇ ਦੀ ਲੈ। ਉਹ ਤੇ ਚੱਲ ਇਹ ਵੀ ਰੱਬ ਵੱਲੋਂ ਭੈਣ ਦੇ ਘਰ ਲਾਗੇ ਜਿਹੜੀ ਸੀ ਉਹ ਰਿਸ਼ਤੇਦਾਰ ਨਹੀਂ, ਤੇ ਚੱਲ ਇਹ ਆ ਵੀ ਉਹਨੇ ਦੱਸ ਦੁੱਸ ਪਾਈ ਤੇ ਉਹਨੇ ਕਰਾਤਾ ਵਾ।
ਆਹੋ ਇਹ ਤੇ ਹੈ ਹੀ ਆ। ਹਾਂਜੀ। ਨਹੀਂ ਨਹੀਂ, ਚਲੋ ਵਧੀਆ ਹੋ ਗਿਆ ਆ।
ਨਹੀਂ ਤੇ ਉਦਾਂ ਤੇ ਔਖਾ ਸੀ ਮੇਰੇ ਹਿਸਾਬ ਨਾਲ।
ਆਹੋ ਨਹੀਂ, ਉਦਾਂ ਤੇ ਔਖਾ ਹੀ, ਉਦਾਂ ਕਿੱਥੋਂ ਨਾ ਘਰਦਿਆਂ ਨੇ ਮੰਨਣਾ ਸੀ ਜੇ ਨਾ।
ਉਹ ਆਹੋ, ਪਰ ਇਹ ਆ ਵੀ ਅਜੇ ਤੱਕ ਕਿਸੇ ਨੂੰ ਪਤਾ ਨਹੀਂਗਾ ਲੱਗਾ ਵੀ ਕੁੜੀ ਜਾਣਦੀ ਆ ਮੁੰਡੇ ਨੂੰ।
ਹਾਂਜੀ। ਹੂੰ। ਹਾਂਜੀ।
ਅਜੇ ਤੱਕ ਇਹ ਆ ਵੀ ਸਾਡੀ ਮਾਤਾ ਨੂੰ ਨਹੀਂ ਪਤਾ, ਇਹਦੇ ਲਾਗੇ ਨਾ ਨਾਂ ਲਈ।
ਨਹੀਂ ਨਹੀਂ, ਮੈਂ ਨਹੀਂ ਨਾਂ ਲੈਂਦੀ, ਮੈਨੂੰ ਕੀ ਲੋੜ ਆ ਲੈਣ ਦੀ।
ਆਹੋ, ਨਹੀਂ ਉਦਾਂ ਕਈ ਵਾਰੀ ਭੁੱਲ ਭੁਲੇਖੇ ਬੰਦਾ ਕਹਿ ਹੀ ਦਿੰਦਾ ਵਾ, ਤੇਰੇ ਲਾਗੇ ਨਾਂ ਨਾ ਨਹੀਂ ਕੋਈ ਵੀ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ।
ਉਹ ਆਹੋ, ਤੇ ਚੱਲ ਇਹ ਆ ਵੀ ਹੁਣ ਜਾਵਾਂਗੇ ਫਿਰ ਭੈਣ ਨੂੰ ਕਿਸੇ ਦਿਨ ਮਿਲ ਕੇ ਆਵਾਂਗੇ।
ਕੋਈ ਨਹੀਂ, ਜਾਵਾਂਗੇ, ਜਾਣੇ ਹੁਣ ਸਾਰਿਆਂ ਕੋਲ ਜਾਣਾ ਆ।
ਆਹੋ, ਉਹ ਭੈਣ ਦਾ ਵਿਚਾਰੀ ਦਾ ਨਾ ਘਰ ਬਾਹਰ ਇਦਾਂ ਦਾ ਹੀ ਆ।
ਅੱਛਾ।
ਉਹ ਡੈਡੀ ਸਾਡਾ ਕਿਤੇ ਵਿਆਹ ਕਰ ਗਿਆ ਸੀ ਮਾੜੇ ਘਰ, ਪਤਾ ਨਹੀਂ ਕੋਈ ਯਾਰ ਦੋਸਤੀ ਉਦੋਂ ਦੇ ਵਿੱਚ ਰਿਸ਼ਤਾ ਹੋ ਗਿਆ ਸੀ, ਤੇ ਉਹ ਵੀ ਵਿਚਾਰੇ ਇਦਾਂ ਹੀ ਆ, ਮਾਤੜੀ ਆ ਘਰੋਂ।
ਅੱਛਾ ਅੱਛਾ।
ਤੇ ਚੱਲ ਇਹ ਆ ਵੀ ਇੱਥੇ ਕੰਮ ਕੁਮ ਜਦੋਂ ਪੈਂਦਾ ਉਦੋਂ ਲੈ ਲੂ ਆਉਂਦਾ ਸੀ ਉਹਨੂੰ ਮੈਂ, ਉਦਾਂ ਵਿੱਚ ਵਾਰ ਮੈਂ ਵੀ ਮਦਦ ਮੁਦਦ ਕਰ ਦਿੰਦਾ ਸੀ।
ਠੀਕ ਆ। ਅੱਛਾ।
ਤੇ ਚੱਲ ਇਹ ਆ ਵੀ ਉਹਨਾਂ ਦਾ ਕੰਮ ਥੋੜਾ ਬਹੁਤਾ ਤੁਰਿਆ ਵਾ ਤੇ ਮੁੰਡਾ ਪੜਦਾ ਵਾ ਜੇ ਉਹਨਾਂ ਦਾ।
ਚਲੋ ਕੋਈ ਗੱਲ ਨਹੀਂ, ਫਿਰ ਕੀ ਆ, ਭੈਣ ਭਰਾ ਦੀ ਲੋੜ ਪੈ ਹੀ ਜਾਂਦੀ ਇੱਕ ਦੂਜੇ ਨੂੰ।
ਆਹੋ, ਉਹ ਆਹੋ ਇਹ ਤੇ ਹੈ ਹੀ ਆ, ਪਰ ਉਹ ਡੈਡੀ ਸਾਡੇ ਨੇ ਵੀ ਕੋਈ ਵੇਖਿਆ ਹੀ ਨਹੀਂ ਵੀ ਕਿੱਥੇ ਵਿਆਹੁਣਾ ਕਿੱਥੇ ਨਹੀਂ, ਝੱਟ ਪੱਟ ਹੀ ਰਿਸ਼ਤਾ ਕਰਕੇ ਤੇ ਉਹ ਮਾਰਿਆ, ਉਦੋਂ ਮੈਂ ਵੀ ਨਿੱਕਾ ਜਿਹਾ ਸੀ ਅਜੇ।
ਅੱਛਾ ਅੱਛਾ। ਅੱਛਾ ਅੱਛਾ।
ਆਹੋ, ਤੇ ਚੱਲ ਖਾ ਲਿਆ ਰੋਟੀ ਪਾਣੀ?
ਚਲੋ ਕੋਈ ਗੱਲ ਨਹੀਂ। ਹਾਂਜੀ, ਰੋਟੀ ਪਾਣੀ ਖਾ ਲਿਆ, ਬਸ ਵਿਹਲੇ ਬੈਠੇ ਹੀ ਹੁੰਦੇ।
ਚੱਲ ਬਹਿ ਫਿਰ, ਮੈਂ ਆ ਗਿਆ ਜੀ ਅੱਡੇ ਤੋਂ ਹੋ ਕੇ। ਹੈਂ, ਆਹ ਮਾੜਾ ਜਿਹਾ ਕੰਮ ਸੀ, ਮੈਂ ਆ ਗਿਆ ਹੋ ਕੇ।
ਕੋਈ ਨਹੀਂ, ਹੋ ਆਓ ਤੁਸੀਂ। ਹਾਂਜੀ ਜਾਓ।
ਪੁੱਤ ਜੀ ਲੱਗਾ ਵਾ ਤੇਰਾ ਹੈਂ?
ਹਾਂਜੀ ਅੰਮੀ ਜੀ, ਲੱਗਾ ਆ।
ਅੱਛਾ, ਉਹ ਤਾਂ ਪਰਿਵਾਰ ਤੈਨੂੰ ਕਿਹਾ ਕਿ ਲੱਗਾ ਸਾਡਾ?
ਹਾਂਜੀ, ਬੜਾ ਵਧੀਆ, ਸਾਰੇ ਸੁਭਾਅ ਦਾ ਬੜਾ ਚੰਗੇ ਨੇ।
ਅੱਛਾ।
ਹਾਂਜੀ ਹਾਂਜੀ।
ਚਲੋ ਹੁਣ ਤੂੰ ਜਦੋਂ ਆਇਆ ਜਾਇਆ ਕਰੂ ਨਾ ਤੇਰੇ ਨਨਾਣ, ਤੇ ਚਾਹ ਪਾਣੀ ਰੋਟੀ ਪਾਣੀ ਪੂਰਾ ਪੂਰੇ ਸੇਵਾ ਫੁੱਲ ਕਰਦੀ। ਜਿਹੜੀ ਚੀਜ਼ ਨਾ ਚੌਂਕੇ 'ਚ ਹੋਵੇ ਉਹ ਦੱਸ ਦੇਣੀ ਵੀ ਆਹ ਮੰਮੀ ਚੀਜ਼ ਹੈ ਨੀ ਗੀ ਤੇ ਤੁਸੀਂ ਮੰਗਵਾ ਲਓ ਹੈਂ।
ਹਾਂਜੀ ਅੰਮੀ ਜੀ, ਕੋਈ ਗੱਲ ਨਹੀਂ। ਠੀਕ ਜੀ। ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ।
ਆਹੋ। ਤੋਰੇ ਹੋਏ ਭੈਣ ਨੂੰ ਤੋਰਨਾ ਵਾ।
ਹਾਂਜੀ।
ਹੂੰ। ਆਹੋ, ਉਹਨੂੰ ਵੀ ਦੇਣ ਲੈਣ ਕਰਨਾ ਸੀ, ਕੁਛ ਨਹੀਂ ਕੀਤਾ ਅਜੇ ਉਹਦਾ ਵਿਚਾਰੀ ਦਾ ਅਸੀਂ ਅਜੇ।
ਕੋਈ ਗੱਲ ਨਹੀਂ ਅੰਮੀ ਜੀ, ਤੁਸੀਂ
ਸਿਰਫ ਵਿਆਹ ਹੀ ਕੀਤਾ ਵਾ ਤੇ ਦੇਣ ਲੈਣ ਕਰਨਾ ਵਾ, ਕੋਈ ਸੋਨੇ ਦੀ ਚੀਜ਼ ਹੀ ਬਣਾਉਣੀ ਉਹਨੂੰ।
ਤੁਸੀਂ ਤੁਸੀਂ ਕਰਨਾ ਜੋ ਵੀ ਕਰਨਾ ਆ, ਜਿੱਦਾਂ ਵੀ ਤੁਸੀਂ ਕਰਨਾ, ਕੋਈ ਨਹੀਂ ਦੇ ਦਿਓ।
ਨਹੀਂ, ਤੁਹਾਡੀ ਸਲਾਹ ਨਾਲ ਹੀ ਆ ਨਾ ਸਭ ਕੁਛ, ਜਿਸ ਤਰ੍ਹਾਂ ਵੀ ਹੋ ਸਕਦਾ ਆ।
ਹਾਂਜੀ ਹਾਂਜੀ। ਠੀਕ ਜੀ।
ਕਰਨਾ ਤੇ ਅਸੀਂ ਆ, ਪਰ ਤੁਹਾਡੀ ਵੀ ਸਲਾਹ ਹੁਣ ਮੈਨੂੰ ਲੈਣੀ ਪੈਣੀ ਹੈ ਨਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਕਰੋ ਜਿੱਦਾਂ ਵੀ ਜੋ ਵੀ ਤੁਸੀਂ ਦੇਣਾ ਦੀਦੀ ਨੂੰ ਦਿਓ, ਕੋਈ ਗੱਲ ਨਹੀਂ।
ਹਾਂ।
ਹੱਕ ਬਣਦਾ ਉਹਨਾਂ ਦਾ ਵੀ।
ਠੀਕ, ਜਿਹੜੇ ਕੰਮ ਦਾ ਨਹੀਂ ਨਾ ਤੈਨੂੰ ਪਤਾ ਲੱਗਦਾ ਤੂੰ ਉਹਨੂੰ ਮੈਨੂੰ ਪੁੱਛ ਲਿਆ ਕਰ ਹੈਂ, ਤੇ ਮੈਂ ਤੈਨੂੰ ਦੱਸ ਦਿਆ ਕਰੂੰਗੀ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ। ਠੀਕ ਜੀ।
ਹਾਂ।
ਤੇ ਹੁਣ ਕੀ ਬਣਾਵਾਂ ਤੁਹਾਡੇ ਵਾਸਤੇ?
ਵੇਖ ਲਓ ਜੋ ਬਣਾਉਣਾ, ਖਿਚੜੀ ਬਣਾ ਲਓ ਹੈਂ।
ਠੀਕ ਜੀ।
ਤੇ ਮੁੜ ਕੇ ਚਾਹ ਦਾ ਕੱਪ ਕੱਪ ਪੀ ਲਾਂਗੇ ਬਾਅਦ ਵਿੱਚ।
ਕੋਈ ਨਹੀਂ, ਬਣਾ ਲੈਂਦੇ।
ਹਾਂ।
ਹਾਂਜੀ।
ਚਲੋ।
ਮੰਮੀ ਜੀ ਬੈਠੇ ਜੇ?
ਹੈਂ, ਹਾਂ ਬੈਠੇ ਪਤਾ ਕੀ ਕਰਦੀ ਵਹੁਟੀ ਹੁਣ?
ਹਾਂ। ਵਹੁਟੀ ਬੈਠੀ ਆ।
ਅੱਛਾ।
ਤੇ ਮੈਂ ਵੀ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਚੱਲ ਨਾ ਕੁੜੀ ਤੇ ਚੰਗੀ ਲੱਗਦੀ ਆ, ਧੀਰੀ ਆ, ਹਨਾ, ਤੇ ਜਿੱਥੋਂ ਨਾ ਨਾ ਨੂੰ ਪਤਾ ਲੱਗੇ, ਪਿਆਰ ਨਾਲ ਥੋੜਾ ਜਿਹਾ ਦੱਸਦਾ, ਕਾਹਲੇ ਨਾ ਪਿਓ, ਕਿਉਂਕਿ ਨਿਆਣੀ ਸਿਆਣੀ ਆ ਜੀ, ਤੇ ਕਿਸੇ ਕੰਮ ਦਾ ਪਤਾ ਹੁੰਦਾ ਵਾ ਤੇ ਕਿਸੇ ਦਾ ਨਹੀਂ ਵੀ ਹੁੰਦਾ।
ਹਾਂ ਕਰੋ। ਨਹੀਂ ਸੋਹਣੀ ਆ। ਹਾਂ ਸੋਹਣੀ ਆ। ਹਾਂਜੀ। ਹਾਂ ਇਹ ਤਾਂ ਗੱਲ ਹੈਗੀ ਆ। ਹਾਂ।
ਤੇ ਮੈਂ ਤਾਂ ਉਹਨੂੰ ਕਿਹਾ, ਮੈਂ ਕਿਹਾ ਚੀਜ਼ ਦੀ ਜਿਹੜੀ ਦੀ ਵੀ ਤੈਨੂੰ ਲੋੜ ਹੁੰਦੀ ਤੂੰ ਮੰਮੀ ਨੂੰ ਦੱਸਿਆ ਕਰ, ਤੇ ਆਪੇ ਤੈਨੂੰ ਮੰਗਾ ਕੇ ਦੇਣਗੇ।
ਠੀਕ ਆ। ਹੂੰ।
ਤੇ ਹੁਣ ਉਹਨੂੰ ਵੀ ਪਤਾ ਵਾ ਵੀ ਮੰਮੀ ਨੂੰ ਇਹੀ ਸਾਂਭਣਾ ਵਾ, ਤੇ ਤੁਹਾਨੂੰ ਵੀ ਪਤਾ ਵਾ ਵੀ ਮੇਰੇ ਕੋਲ ਇਹੋ ਕੁਝ ਹੀ ਆ, ਮੈਂ ਵੀ ਇਹਨਾਂ ਦੋਵਾਂ ਦੇ ਮੂੰਹ ਵੱਲ ਹੀ ਵੇਖਣਾ ਵਾ।
ਹਾਂ। ਨਹੀਂ ਜੀ ਇਹੋ ਕੁਛ ਆ, ਹਾਂ ਬਸ ਜਿਹੜੀ ਗੱਲ ਵਾ।
ਤੇ ਅਸੀਂ ਤਾਂ ਹੁਣ ਪ੍ਰਾਹੁਣਿਆਂ ਵਾਂਗੂ ਹੀ ਆ ਨਾ, ਘੜੀ ਪਲ ਆ ਗਏ ਤੇ ਫੇਰ ਆਪਣੇ ਘਰ।
ਹਾਂ। ਮੈਂ ਘਰਾਂ ਤੋਂ ਰੋਜ਼ ਟਾਈਮ ਨਹੀਂ ਲੱਗਦਾ।
ਨਹੀਂ ਲੱਗਦਾ। ਹੁਣ ਮੈਨੂੰ ਨਾ ਦੌੜੀ ਨੂੰ ਆਉਣਾ ਪੈਂਦਾ ਹੁੰਦਾ ਸੀਗਾ ਤੁਹਾਡਾ, ਹਾਂ, ਮਾਂ ਪੁੱਤਾਂ ਕਰਕੇ।
ਹਾਂ ਨਹੀਂ ਲੱਗਦਾ। ਹਾਂ, ਮਜਬੂਰੀ ਨੂੰ। ਹਾਂ ਹਾਂ।
ਤੇ ਚੱਲ ਹੁਣ ਤੁਹਾਨੂੰ ਰੋਟੀ ਪੱਕੀ ਮਿਲੂਗੀ, ਕੱਪੜਾ ਧੋਤਾ ਮਿਲੂਗਾ, ਤੇ ਮੇਰਾ ਵੀ ਫਿਕਰ ਮੁੱਕਾ ਰਹੂਗਾ।
ਹਾਂ। ਨਹੀਂ ਠੀਕ ਹੈ, ਤੈਨੂੰ ਪਤਾ ਵੀ ਚੱਲ ਰਿੱਝਾ ਪੱਕਾ ਦਊਗੀ, ਵੇਲੇ ਸਿਰ ਰੋਟੀ ਪਕਾਊਗੀ, ਕੱਪੜਾ ਧੋਊਗੀ।
ਹਾਂ ਬਸ ਬਸ। ਹੋਰ ਤੇ ਬਾਕੀ ਮੈਂ ਲਵਲੀ ਨੂੰ ਵੀ ਸਮਝਾਉਂਦੀ ਆ ਵੀ ਲਵਲੀ ਵੇਖ ਤੂੰ ਸਿਆਣਾ ਵਾ, ਮਾਂ ਨੂੰ ਮਾਂ ਦੀ ਜਗ੍ਹਾ ਰੱਖ ਤੇ ਘਰ ਦੀ ਨੂੰ ਘਰ ਦੀ ਦੀ ਜਗ੍ਹਾ ਰੱਖਣਾ ਵਾ ਤੂੰ।
ਹਾਂ। ਹਾਂ ਨਹੀਂ ਨਹੀਂ ਸਮਝਾਈ ਹਾਂ। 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 ਜਿੱਥੇ ਲੋੜ ਵਾ ਦੱਸੋ, ਪੈਸਾ ਲਓ ਵਰਤੋ।
ਹਾਂ ਬਸ ਬਸ।
ਸ਼ਹਿਰ ਜਾਣਾ ਤਾਂ ਪੈਸੇ ਲਓ, ਕਮਾ ਕੇ ਲਿਆਓ ਮੈਨੂੰ ਦਿਓ ਤੇ ਤੁਸੀਂ ਮੇਰੇ ਕੋਲ ਲਓ ਗਾੜੀ ਫੇਰ।
ਹਾਂ ਜਿਹੜੀ ਲਓ ਆਪੇ ਤੁਸੀਂ ਕਿਹੜਾ ਸੁੱਟਣਾ ਵਾ, ਇਹਨਾਂ ਦਾ ਹੀ ਬਣਾਉਣਾ ਜੋ ਵੀ ਬਣਾਇਆ, ਇਹਨਾਂ ਹੀ ਵਰਤਣਾ ਵਾ।
ਆਹੋ ਹਾਂ। ਜਿੱਥੇ ਵੀ ਰੱਖਣਾ ਇੰਨਾ ਹੀ ਵਰਤਣਾ ਵਾ। ਹਾਂ।
ਤੇ ਰੋਟੀ ਮੈਂ ਬਣਾ ਲਈ ਆ, ਤੇ ਮੈਂ ਕਿਹਾ ਫੜਾਉਣੀ ਆ, ਲਵਲੀ ਗਿਆ ਫਿਰ ਬਾਹਰ ਨੂੰ, ਤੇ ਆਉਂਦਾ ਤਾਂ ਉਹਨਾਂ ਨੂੰ ਦੋਵਾਂ ਜੀਆਂ ਨੂੰ ਫੜਾ ਦਿੰਨੀ ਆ, ਤੇ ਤੁਹਾਨੂੰ ਵੀ ਫੜਾਉਣੀ ਆ।
ਅੱਛਾ ਠੀਕ ਆ। ਹੂੰ। ਹਾਂ ਠੀਕ ਆ। ਹਾਂ।
ਤੇ ਮੇਰਾ ਇਰਾਦਾ ਕੱਲ ਨੂੰ ਨਾ ਵਹੁਟੀ ਨੂੰ ਚੌਂਕੇ ਚੜਾਈ ਲਈਏ, ਹਨਾ।
ਆਹ ਨਹੀਂ ਚੜਾ ਲਿਓ।
ਮੈਂ ਚੱਲ ਜਾਣਾ ਵਾ, ਚੱਲ ਇਹ ਆ ਵੀ ਰੋਟੀ ਪਾਣੀ ਤਾਂ ਤੁਹਾਨੂੰ ਬਣਾ ਕੇ ਦਊਗੀ ਨਾ।
ਆਹ ਠੀਕ ਆ। ਹੂੰ।
ਚਲੋ ਬਹੁ ਤੁਸੀਂ, ਮੈਂ ਵੀ ਵੇਖਾਂ ਫਿਰ।
ਚੰਗਾ।
ਮਾਤਾ ਚਾਹ ਪਾਣੀ ਪੀਤਾ ਵਾ ਕਿ ਨਹੀਂ ਅਜੇ?
ਨਹੀਂ, ਪੀ ਲਿਆ ਵਾ। ਤੇ ਮੈਨੂੰ ਦੱਸ ਵੀ ਜਿਹਨੇ ਜਿਹਨਾਂ ਦੇ ਲਾਗੇ ਜੋਗਿਆਂ ਦੇ ਪੈਸੇ ਦੇਣੇ ਦੇਤੇ ਆ?
ਹਾਂਜੀ। ਓਏ ਉਹ ਤੇ ਮੈਂ ਉਦੋਂ ਹੀ ਹਿਸਾਬ ਕਿਤਾਬ ਕਰਤਾ ਸੀ ਉਹਨਾਂ ਦਾ ਕਲੀਅਰ।
ਨਹੀਂ, ਕੋਈ ਰਹਿ ਤਾਂ ਨਹੀਂ ਗਿਆ?
ਨਹੀਂ ਨਹੀਂ, ਹੁਣ ਨਹੀਂ ਕੋਈ ਵੀ ਰਹਿ ਗਿਆ।
ਤੇ ਚੰਗਾ ਹੋ ਗਿਆ ਕੰਮ ਨਿਬੜ।
ਸਾਰਿਆਂ ਦੇ ਦੇ ਦਿੱਤੇ ਆ, ਟੈਂਟ ਟੁੰਟ ਵਾਲਿਆਂ ਦੇ ਜਿੰਨੇ ਵੀ ਸੀ।
ਕੋਈ ਇੱਥੇ ਵੜਨਾ ਨੀ ਗਾ ਚਾਹੀਦਾ। ਇਹ ਨਾ ਗੱਲ ਵਹੁਟੀ ਆ ਕੇ ਵਿਆਹ ਕੀਤਾ ਤੇ ਤੂੰ ਬੇਤੋੜ ਤੋਂ ਲੱਗ ਗਈ ਕਾਂਟੇ ਇਹਨਾਂ ਦੇ।
ਓਏ ਉਹ ਮੈਂ ਉਦਣ ਦੇ ਦੇ ਦਿੱਤੇ ਆ ਸਾਰਿਆਂ ਦੇ।
ਅੱਛਾ।
ਆਹੋ।
ਨਹੀਂ, ਵਧੀਆ ਕੀਤਾ ਫਿਰ।
ਬਾਕੀ ਦੇ ਨਾਲ ਨਾਲ ਸਮਾਨ ਉਹੀ ਆਇਆ, ਨਗਦੀ ਆਇਆ ਵਾ, ਉਧਾਰ ਕੀਤਾ ਹੀ ਨਹੀਂ ਅਸੀਂ ਕਿਸੇ ਨਾਲ ਵੀ।
ਅੱਛਾ।
ਆਹੋ।
ਨਹੀਂ, ਲਾਗੀਆਂ ਦਾ ਤਾਂ ਹੈ ਸੀ ਨਾ ਵੀ ਦੇਣੇ ਸੀ ਉਹਨਾਂ ਬਾਅਦ ਵਿੱਚ।
ਨਹੀਂ ਨਹੀਂ, ਉਹਨਾਂ ਨੂੰ ਵੀ ਦੇ ਦਿੱਤੇ ਆ, ਉਹਨਾਂ ਨੂੰ ਸਗੋਂ ਵੱਧ ਦਿੱਤਾ ਮੈਂ ਦੋ ਹਜ਼ਾਰ ਰੁਪਈਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵਧਾਈ ਮੰਗਦੇ।
ਅੱਛਾ। ਠੀਕ ਆ।
ਆਹੋ।
ਚਲੋ ਉਹ ਤਾਂ ਉਹਨਾਂ ਲੈਣਾ ਹੀ ਲੈਣਾ ਸੀ।
ਓਏ ਆਹੋ, ਉਹ ਫਿਰ ਮੰਗਦੇ ਹੁੰਦੇ, ਤੈਨੂੰ ਪਤਾ ਹੀ ਆ।
ਆਹੋ। ਚਲੋ ਚੰਗਾ ਕੀਤਾ, ਵਧੀਆ ਹੋ ਗਿਆ ਫਿਰ।
ਆਹੋ। ਤੇ ਉਹ ਕੀ ਕਰਨ ਡਈ ਰੁਪਿੰਦਰ?
ਪਤਾ ਨਹੀਂ, ਇੱਥੇ ਹੀ ਬੈਠੀ ਕਿਤੇ।
ਚੱਲ ਬਹਿ ਤੂੰ, ਪੈ ਜਾ ਲੰਮੇ, ਮੈਂ ਜਾਨਾ ਅੰਦਰ ਭਲਾ।
ਕੋਈ ਗੱਲ ਨਹੀਂ।